ਮੇਰੀ ਬੇਟੀ ਮੇਰੀ ਸ਼ਾਨ ਪਹਿਲਾਂ ਇਨਸਾਨੀਅਤ ਸੰਸਥਾ ਵੱਲੋਂ ਇਸ ਮੁਹਿੰਮ ਦੌਰਾਨ 5-5 ਕਿੱਲੋਮੀਟਰ ਪੈਦਲ ਆਉਣ ਵਾਲੇ ਬੱਚਿਆਂ ਨੂੰ ਸਾਈਕਲ ਵੰਡੇ ਜਾ ਰਹੇ ਹਨ। ਇਸ ਦੌਰਾਨ ਘਾਟ ਦੇ ਇਲਾਕੇ ਪਿੰਡ ਬਰਦਾਰ ਵਿਖੇ ਭਾਜਪਾ ਦੇ ਜ਼ਿਲ੍ਹਾ ਰੋਪੜ ਦੇ ਪ੍ਰਧਾਨ ਅਜੈਵੀਰ ਸਿੰਘ ਵੱਲੋਂ 20 ਸਾਈਕਲ ਵੰਡੇ ਗਏ, ਜੋ ਕਿ ਬੱਚੇ ਪੈਦਲ ਆਉਂਦੇ ਸਨ। ਠੰਡ ਹੋਵੇ, ਧੁੱਪ ਹੋਵੇ, ਉਹਨੂੰ ਦੇਖਦੇ ਹੋਏ ਉਹਦੀ ਸੰਸਥਾ ਇਨਸਾਨੀਅਤ ਪਹਿਲਾਂ ਮੁਹਿੰਮ ਦੌਰਾਨ ਸਾਈਕਲ ਵੰਡੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਇਸ ਮੌਕੇ ਅਜੈਵੀਰ ਸਿੰਘ।
ਸ਼ਖਸੀਅਤਾਂ ਆਈਆਂ ਨੇ। ਮੈਂ ਸਭ ਤੋਂ ਪਹਿਲਾਂ ਤੇ ਮੇਰੇ ਲਈ ਕੋਈ ਸ਼ਬਦ ਨਹੀਂ ਹੈਗੇ। ਅੱਜ ਦੇ ਇਸ ਮੂਮੈਂਟ ਦੇ ਵਿੱਚ ਮੇਰੇ ਗੱਲ ਕਰਦੇ ਵੀ ਮੈਂ ਜਿਹਨੂੰ ਕਹਿੰਦਾ ਭਾਵੁਕ ਹੋ ਰਿਹਾ, ਕਿਉਂਕਿ ਆਪਣੀ ਜਵਾਨੀ ਵਿੱਚ ਮੈਂ ਉਹ ਬੱਚਾ ਜਿਹਨੂੰ ਹਫਤੇ ਦਾ 500 ਰੁਪਈਆ ਮਿਲਦਾ ਹੁੰਦਾ ਸੀ। ਉਸੇ 500 ਦੇ ਵਿੱਚ ਮੈਂ ਆਪਣੇ ਮੋਟਰਸਾਈਕਲ 'ਚ ਤੇਲ ਵੀ ਪਾਉਣਾ ਤੇ ਆਪਣੇ ਕਾਲਜ ਵਿੱਚ ਆਪਣੇ ਖਾਣੇ ਪੀਣੇ ਦਾ ਖਰਚਾ ਵੀ ਜਰਨਾ। ਉਸ ਬੈਕਗ੍ਰਾਉਂਡ ਤੋਂ ਆਉਂਦੇ ਹੋਏ ਅੱਜ ਕੁਦਰਤ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਮੇਰੇ ਇੱਕ ਮਨ ਦਾ ਸੁਪਨਾ ਸੀ ਕਿ ਮੈਂ ਇਨਸਾਨੀਅਤ ਪਹਿਲੋਂ ਇੱਕ ਸੰਸਥਾ ਬਣਾਉਣੀ ਹੈ, ਕਿ ਉਹਨੇ ਮੇਰੇ ਤੇ ਇੰਨੀ ਬਖਸ਼ਿਸ਼ ਕੀਤੀ ਕਿ ਨਾ ਕੇਵਲ ਬਿਜ਼ਨਸ ਵਾਈਜ਼ ਪਰਿਵਾਰ ਤੇ ਆਪਣੀ ਛੜੀ ਰੱਖ ਕੇ ਐਸਾ ਨਾਮ ਬਣਾ ਕੇ ਦਿੱਤਾ ਕਿ ਅੱਜ ਮੈਂ ਉਹਨਾਂ ਕੁਝ ਚੰਦ ਸਿੱਖ ਪਰਿਵਾਰਾਂ ਚੋਂ ਹਾਂ ਦੁਨੀਆ ਦੇ, ਜਿਨ੍ਹਾਂ ਦੇ ਆਪਣੇ ਹੈਲੀਕਾਪਟਰ ਨੇ। ਇੰਨੀ ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਲੋਕਾਂ ਦੀ ਦੁਆਵਾਂ ਨੇ ਬਖਸ਼ਿਸ਼ ਕੀਤੀ ਹੈ ਕਿ ਮੈਂ ਉਸ ਬਾਪ ਦਾ ਬੇਟਾ ਆ ਜਿਹਨੇ ਹਿਸਟਰੀ ਬਣਾਈ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੇ ਵਿੱਚ ਪਹਿਲੇ ਸਿੱਖ ਦੇ ਰੂਪ 'ਚ ਜਾਂ ਪੰਜਾਬ ਦਾ ਜੇ ਕੋਈ ਲੀਡਰ ਗਿਆ ਤੇ ਉਹ ਮੇਰੇ ਪਿਤਾ ਜੀ ਗਏ। ਮੈਂ ਸ਼ੁਰੂ ਤੋਂ ਜਦੋਂ ਆਪਣਾ ਜੀਵਨ ਸ਼ੁਰੂ ਕੀਤਾ, ਹਮੇਸ਼ਾ ਮੇਰੇ ਪਿਤਾ ਜੀ ਨੇ ਮੈਨੂੰ ਦੋ ਗੱਲਾਂ ਸਮਝਾਈਆਂ ਕਿ ਬੇਟੇ, ਕਿਸੇ ਤੋਂ ਡਰਨਾ ਨਹੀਂ, ਨਾ ਕਿਸੇ ਜ਼ਿੰਦਗੀ 'ਚ ਕਿਸੇ ਨੂੰ ਡਰਾਉਣਾ ਹੈ। ਜੋ ਮੰਗਣਾ ਉਸ ਵਾਹਿਗੁਰੂ ਕੋਲੋਂ ਮੰਗਣਾ ਹੈ ਔਰ ਜੀਵਨ 'ਚ ਕੰਮ ਉਹ ਕਰਨੇ ਨੇ ਕਿ ਮਰਨ ਤੋਂ ਬਾਅਦ ਵੀ ਤੁਸੀਂ ਜੀਵਿਤ ਰਹਿ ਸਕੋ। ਸੋ ਮੇਰੇ ਲਈ ਅੱਜ ਤੋਂ ਵੱਧ ਮਤਲਬ ਜਿਹਨੂੰ ਕਹਿੰਦੇ ਖੁਸ਼ੀ ਦੀ ਗੱਲ ਨਹੀਂ ਕਿ ਇਸ ਪਿੰਡ ਬਰਦਾਰ ਦੇ ਵਿੱਚ ਅਸੀਂ ਆਪਣੀ ਮੁਹਿੰਮ, ਜਿਹੜੀ ਸੰਸਥਾ ਦੀ ਸਾਡੀ ਮੁਹਿੰਮ ਹੈ ਮੇਰੀ ਬੇਟੀ ਮੇਰੀ ਸ਼ਾਨ ਦੇ ਤਹਿਤ, ਕਿਉਂਕਿ ਮੈਂ ਆਉਂਦਾ ਜਾਂਦਾ ਰਹਿੰਦਾ ਹੁੰਦਾ ਪਿੰਡਾਂ ਦੇ ਵਿੱਚ, ਮੈਂ ਬਹੁਤ ਥਾਂ ਤੇ ਦੇਖਿਆ ਕਿ ਸਲਾਮ ਹੈ ਉਹਨਾਂ ਬੱਚੀਆਂ ਨੂੰ, ਜਿੱਦਾਂ ਮੁਲਤਾਨ ਅੰਕਲ ਨੇ ਵੀ ਕਿਹਾ ਕਿ ਬੇਟੀਆਂ 5-5, 7-7 ਕਿੱਲੋਮੀਟਰ ਚੱਲ ਕੇ ਆਉਂਦੀਆਂ ਨੇ ਪੜ੍ਹਾਈ ਲੈਣ ਦੇ ਲਈ।
ਔਰ ਮੈਂ ਪੰਜਾਬ ਦੇ ਵਿੱਚ ਮੈਂ ਜਦੋਂ ਵੀ ਕਿਤੇ ਜਾਣਾ, ਮੈਂ ਬਹੁਤ ਗੱਲ ਕਰਦਾ, ਮੈਂ ਕਿਹਾ ਯਾਰ ਸਾਡੇ ਕਲਚਰ ਨੂੰ ਬਦਲਣ ਦੀ ਲੋੜ ਹੈ। ਸਾਡੇ ਪਿੰਡਾਂ ਦੇ ਵਿੱਚ, ਚੰਗੇ ਘਰਾਂ ਦੇ ਵਿੱਚ ਵੀ ਜਦੋਂ ਬੇਟੀ ਹੁੰਦੀ ਹੈ ਤੇ ਚਾਹੇ ਮਜ਼ਾਕ ਹੋਵੇ ਚਾਹੇ ਉਹਦੇ ਤੇ ਆਪਾਂ ਦਾਜ ਦੀ ਗੱਲ ਕਰਨ ਲੱਗ ਪੈਂਦੇ ਵੀ ਯਾਰ ਹੁਣ ਬੇਟੀ ਆ ਗਈ ਹੈ, ਦਾਜ ਇਕੱਠਾ ਕਰਨਾ। ਤੇ ਜਦੋਂ ਮੁੰਡਾ ਹੁੰਦਾ ਤੇ ਜਾਇਦਾਦ ਦੀ ਗੱਲ ਕਰਨ ਲੱਗ ਪੈਂਦੇ ਆ ਵੀ ਯਾਰ ਆਪਾਂ ਚਾਰ ਚੀਜ਼ਾਂ ਬਣਾ ਕੇ ਜਾਣੀਆਂ, ਆਪਣੇ ਮੁੰਡੇ ਨੂੰ ਦੇ ਕੇ ਜਾਣੀਆਂ। ਬਟ ਸੱਚਾਈ ਇਹ ਹੈ ਜ਼ਿੰਦਗੀ ਦੀ ਕਿ ਜੇ ਅਸਲ ਦੇ ਵਿੱਚ ਅਸੀਂ ਆਪਣੇ ਬੱਚੇ ਨੂੰ ਕੋਈ ਗੁਣ ਦੇ ਕੇ ਜਾਣਾ ਜਾਂ ਕੋਈ ਜਾਇਦਾਦ ਦੇ ਕੇ ਜਾਣੀ ਹੈ, ਉਹ ਜਾਇਦਾਦ ਸਾਨੂੰ ਐਜੂਕੇਸ਼ਨ ਦੀ ਦੇ ਕੇ ਦੇਣੀ ਚਾਹੀਦੀ ਹੈ। ਉਹ ਜਾਇਦਾਦ ਆਪਣੇ ਬੱਚਿਆਂ ਨੂੰ ਬੈਸਟ ਸਕੂਲ, ਬੈਸਟ ਨੌਲੇਜ ਔਰ ਬੈਸਟ ਐਕਸਪੋਜ਼ਰ ਜਿਹੜੀ ਹੈਗੀ ਹੈ, ਉਹ ਜਿਹੜਾ ਸਾਨੂੰ ਕਰਵਾ ਕੇ ਦੇਣੀ ਚਾਹੀਦੀ ਹੈ, ਤਾਂ ਕਿ ਇਹਨਾਂ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ, ਸਾਡੀ ਕੌਮ ਦਾ ਭਵਿੱਖ ਸੁਰੱਖਿਅਤ ਹੋ ਸਕੇ। ਸੋ ਇਸ ਬਰਦਾਰ ਪਿੰਡ ਨਾਲ, ਇਸ ਇਲਾਕੇ ਨਾਲ ਮੇਰਾ ਵੈਸੇ ਵੀ ਬੜਾ ਕੁਦਰਤੀ ਮੋਹ ਹੈ ਔਰ ਖਾਸ ਕਰਕੇ ਇਸ ਪਿੰਡ ਤੋਂ। ਇਹ ਪਤਾ ਨਹੀਂ ਜਿਹਨੂੰ ਕਹਿੰਦੇ ਕੋਈ ਪੁਰਾਣੇ ਕਹਿੰਦੇ ਜਨਮਾਂ ਦੇ ਰਿਸ਼ਤੇ ਹੁੰਦੇ ਆ। ਅੱਜ 2008 ਜਾਂ 9 ਦੇ ਵਿੱਚ ਮੈਂ ਉਦੋਂ ਨੌਜਵਾਨਾਂ ਦੇ ਲਈ ਜਿਮ ਬਣਾਉਣੇ ਸ਼ੁਰੂ ਕੀਤੇ ਸੀ, ਤਾਂ ਮੇਰਾ ਮਨ ਕਰਦਾ ਹੁੰਦਾ ਸੀਗਾ ਯਾਰ ਕਿ ਜੇ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣਾ ਤੇ ਸਾਨੂੰ ਉਹਨਾਂ ਦੇ ਲਈ ਕੁਝ ਕਰਨਾ ਪੈਣਾ ਚਾਹੀਦਾ। ਤੇ ਉਸ ਵੇਲੇ ਮੈਂ ਜਿਮ ਬਣਾਉਣੇ ਸ਼ੁਰੂ ਕੀਤੇ ਔਰ ਮੈਨੂੰ ਅੱਜ ਜਦੋਂ ਮੈਂ ਇੱਥੇ ਆਇਆ ਫਿਰ ਮੈਨੂੰ ਯਾਦ ਆਈ ਕਿ ਜਦੋਂ 2009 ਜਾਂ 10 ਦੀ ਗੱਲ ਹੈ, ਜਦੋਂ ਮੈਂ ਜਿਮ ਬਣਾਉਣੇ ਸ਼ੁਰੂ ਕੀਤੇ, ਉਦੋਂ ਵੀ ਪਹਿਲਾ ਜਿਮ ਇਸ ਪਿੰਡ ਬਰਦਾਰ ਦੇ ਵਿੱਚ ਬਣਿਆ ਸੀ। ਔਰ ਮੇਰੇ ਖਿਆਲ ਨਾਲ ਸ਼ਾਇਦ ਮੈਂ ਹੁਣ ਪਿੱਛੇ ਪੁੱਛਦਾ ਸੀ ਤੇ ਕਹਿੰਦੇ ਸੀ ਉਹ ਜਿਮ ਹਾਲੇ ਤੱਕ ਵੀ ਉੱਥੇ ਸਮਾਨ ਪਿਆ। ਸੋ ਅੱਜ ਜੇ ਬੇਟੀਆਂ ਲਈ, ਧੀਆਂ ਲਈ ਸਾਡੀ ਸੰਸਥਾ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਪਤਾ ਨਹੀਂ ਉਹ ਕੁਦਰਤ ਨੇ ਜਿਹਨੂੰ ਕਹਿੰਦੇ ਆ ਵੀ ਆਦੇਸ਼ ਲਾਉਣਾ ਸੀ, ਉਹ ਵੀ ਅੱਜ ਬਰਦਾਰ ਪਿੰਡ ਤੋਂ, ਪੁਰਖਾਲੀ ਦੇ ਇਲਾਕੇ ਤੋਂ ਜਿਹੜਾ ਇਹ ਕੰਮ ਸ਼ੁਰੂ ਹੋਇਆ ਆ। ਮੈਂ ਬਹੁਤ ਧੰਨਵਾਦ ਕਰਦਾ ਕੈਪਟਨ ਮੁਲਤਾਨ ਅੰਕਲ ਹੋਣਾਂ ਦਾ, ਕਿਉਂਕਿ ਜਦੋਂ ਮੈਂ ਅੰਕਲ ਦੇ ਨਾਲ ਇਹ ਵਿਸ਼ੇ ਤੇ ਡਿਸਕਸ਼ਨ ਕੀਤਾ, ਕਹਿਣਾ ਬੜਾ ਸੌਖਾ, ਕਰਨਾ ਬਹੁਤ ਮੁਸ਼ਕਲ ਹੈ ਜੀ। ਮੈਂ ਅੰਕਲ ਨੂੰ ਬੇਨਤੀ ਕੀਤੀ, ਮੈਂ ਕਿਹਾ ਅੰਕਲ ਮੈਂ ਚਾਹੁੰਦਾ ਵੀ ਅਸੀਂ ਆਪਣੇ ਬੱਚੇ ਜਿਹੜੇ ਡਿਜ਼ਰਵਿੰਗ ਬੱਚੇ ਆ ਉਹਨਾਂ ਦੀ ਮਦਦ ਕਰ ਸਕੀਏ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ ਉਹਨਾਂ ਲਈ ਕੁਝ ਕਰ ਸਕੀਏ। ਔਰ ਪਿਛਲੇ 20 ਦਿਨਾਂ ਦੇ ਵਿੱਚ ਅੰਕਲ ਨੇ ਇਹ 20 ਬੱਚਿਆਂ ਨੂੰ ਆਇਡੈਂਟੀਫਾਈ ਕੀਤਾ, ਲਿਸਟ ਬਣਾਈ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕਿਉਂਕਿ ਇਹ ਮੇਰਾ ਇੱਕ ਵਿਜ਼ਨ ਸੀ, ਇੱਕ ਸੁਪਨਾ ਸੀ, ਪਰ ਜੇ ਇਹ ਸੁਪਨਾ ਅੱਜ ਸਾਕਾਰ ਹੋਇਆ ਤੇ ਇਹ ਕੈਪਟਨ ਮੁਲਤਾਨ ਅੰਕਲ ਦੇ ਮਿਹਨਤ ਦੇ ਸਦਕੇ ਹੋਇਆ। ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਲੰਬੀ ਉਮਰ, ਚੜ੍ਹਦੀ ਕਲਾ ਔਰ ਸਦੈਵ ਸਾਡੇ ਮਾਰਗਦਰਸ਼ਕ ਬਣ ਕੇ ਰਹਿਣ, ਇਹਦੀ ਮੈਂ ਬੇਨਤੀ ਵੀ ਕਰਾਂਗਾ, ਗੁਰੂ ਅੱਗੇ ਅਰਦਾਸ ਵੀ ਕਰਾਂਗਾ, ਕਿਉਂਕਿ ਜਦ ਤੱਕ ਕਹਿੰਦੇ ਜਿਹੜਾ ਪਾਣੀ ਹੈ ਨਾ, ਨੀਰ ਹੈ, ਜੇ ਉਹਨੂੰ ਆਪਾਂ ਵੱਟ ਲਾ ਕੇ ਡਾਇਰੈਕਸ਼ਨ ਦੇ ਦਈਏ ਤੇ ਉਹ ਕਣਕ ਵੀ ਉਗਾ ਦਿੰਦੀ ਤੇ ਝੋਨਾ ਵੀ ਉਗਾ ਦਿੰਦਾ। ਤੇ ਜੇ ਪਾਣੀ ਬਿਨਾਂ ਡਾਇਰੈਕਸ਼ਨ ਦੇ ਖੇਤਾਂ 'ਚ ਵੜ ਜਾਏ, ਫਿਰ ਉਹ ਲੱਗੀ ਫਸਲ ਨੂੰ ਵੀ ਖਤਮ ਕਰ ਦਿੰਦਾ। ਸੋ ਇਹ ਇਹਨਾਂ ਦੀ ਡਾਇਰੈਕਸ਼ਨ ਹੀ ਸਦਕਾ ਹੈ ਕਿ ਅੱਜ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਬੈਠ ਸਕਿਆ। ਇਹਨਾਂ ਦੀ ਮਿਹਨਤ ਦੇ ਸਦਕਾ ਹੀ ਹੈ ਕਿ ਮੈਂ ਇਹਨਾਂ ਅੱਜ 20 ਬੱਚੀਆਂ ਦੀ ਸੁਪਨਾ ਅੱਗੇ ਵਧਿਆ ਜਿਹੜਾ।